ਜਿਸ ਵੇਲੇ ਸੋਸ਼ਲ ਮੀਡੀਆ ਤੇ ਇਹ ਪੋਸਟਰ ਸਰਕੂਲੇਟ ਹੋਇਆ, ਫੰਡਾਂ ਨੂੰ ਲੈ ਕੇ ਕੋਈ ਹੇਰਫੇਰ ਸੀਗੀ ਜਾਂ ਭਾਈ ਸਾਹਿਬ ਦੀ ਇਮੇਜ ਤੇ ਕੁਝ ਸਵਾਲ ਚੁੱਕਣ ਦੇ ਅਸਾਰ ਸੀਗੇ?
ਇਹਦੇ 'ਚ ਕੋਈ ਹੇਰਫੇਰ ਨਹੀਂ ਸੀ ਜੀ। ਚਾਰ ਕਰੋੜ ਨੱਬੇ ਲੱਖ ਰੁਪਈਆ ਹਰੇਕ ਐਮਪੀ ਨੂੰ ਐਮਪੀ ਫੰਡ ਆਉਂਦਾ ਜੀ।
ਜੀ।
ਉਹ ਇਲਾਕੇ ਦੇ ਵਿਕਾਸ ਦੇ ਲਈ ਆਉਂਦਾ ਜੀ। ਚਾਰ ਕਰੋੜ ਤੇ ਨੱਬੇ ਲੱਖ ਰੁਪਈਆ ਦੇਸ਼ ਦੇ ਹਰੇਕ ਐਮਪੀ ਨੂੰ ਆਉਂਦਾ।
ਹੂੰ।
ਉਹਦੇ ਵਿੱਚੋਂ ਅਸੀਂ ਪ੍ਰੋਪਰ ਜਿੰਨਾ ਫੰਡ ਸਾਡੇ ਕੋਲੇ ਆਇਆ ਸੀ, ਚਾਰ ਕਰੋੜ ਨੱਬੇ ਲੱਖ ਅਸੀਂ ਵੰਡ ਚੁੱਕੇ ਹਾਂ ਜੀ। ਕੱਲਾ ਜਿਹੜਾ ਸਾਡਾ ਦੋ ਕਰੋੜ ਅਠਾਸੀ ਲੱਖ ਦੇ ਬਿੱਲ ਆ ਗਏ, ਉਹ ਡਾਟਾ ਚੱਕ ਲਿਆ। ਤੇ ਜਿਹੜਾ ਸਾਡਾ ਸਾਡੇ ਵੱਲੋਂ ਤਾਂ ਫੰਡ, ਐਮਪੀ ਸਾਹਿਬ ਦਾ ਕੋਈ ਕਸੂਰ ਨਹੀਂਗਾ, ਐਮਪੀ ਸਾਹਿਬ ਨੇ ਉਹ ਫੰਡ ਜਾਰੀ ਕਰ ਦਿੱਤਾ। ਉਹ ਅੱਗੇ ਲਾਉਣਾ ਉਹ ਪੰਚਾਇਤਾਂ ਨੇ ਆ, ਬੀਡੀਓ ਸਾਹਿਬਾਨਾਂ ਨੇ ਲਵਾਉਣਾ, ਉਹਦੇ ਬਿੱਲ ਸਾਡੇ ਕੋਲੇ ਆ ਜਾਣਗੇ, ਉਸ ਤੋਂ ਬਾਅਦ ਉਹ ਵੀ ਸ਼ੋਅ ਹੋਣ ਲੱਗ ਜਾਊਗਾ। ਪਹਿਲੀ ਗੱਲ ਤਾਂ ਚੈਨਲ ਨੂੰ ਚਾਹੀਦਾ ਸੀ ਸਾਡੇ ਕੋਲੋਂ ਜਾਣਕਾਰੀ ਲੈ ਲੈਂਦੇ। ਅੱਜ ਪੰਜਾਬ 'ਚ ਕੋਈ ਵੀ ਆਰਟੀਆਈ ਪਾ ਕੇ ਵੀ ਜਾਣਕਾਰੀ ਲੈ ਸਕਦਾ, ਕੋਈ ਵੀ ਨਾਗਰਿਕ, ਕੋਈ ਵੀ ਵੋਟਰ ਉਹਦੀ ਜਾਣਕਾਰੀ ਲੈ ਸਕਦਾ, ਫੰਡ ਕਿੱਥੇ ਮੁਹੱਈਆ ਹੋਇਆ, ਕਿੱਥੇ ਗਿਆ। ਉਹਦੇ ਇਹਦੇ 'ਚ ਕੋਈ ਅੱਜ ਦੋ ਰਾਇ ਨਹੀਂ ਆ, ਉਹਦੇ ਬਾਰੇ ਉਹ ਜਾਣਕਾਰੀ ਲੈ ਸਕਦੇ ਸੀ, ਪਰ ਉਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ। ਚਾਰ ਕਰੋੜ ਨੱਬੇ ਲੱਖ ਸਾਡੇ ਕੋਲ ਹੈ, ਉਹ ਜਲਦੀ ਸ਼ੁਰੂ ਕਰ ਦੇਣਾ। ਪਿੰਡਾਂ ਦੇ ਵਿਕਾਸ ਵਾਸਤੇ ਜਿੰਮਾਂ ਦਿੱਤੀਆਂ ਜਾ ਰਹੀਆਂ, ਸਕੂਲਾਂ 'ਚ ਆਰਓ ਲਾਏ ਜਾ ਰਹੇ ਆ, ਬੱਚਿਆਂ ਦੇ ਖਾਣੇ ਵਾਸਤੇ ਮਿਡ ਡੇ ਮੀਲ ਦੇ ਸ਼ੈੱਡ ਬਣਾਏ ਜਾ ਰਹੇ ਆ। ਉਹ ਬੱਚਿਆਂ ਦੇ ਦੀ ਪੜ੍ਹਾਈ ਵਾਸਤੇ ਖਾਸ ਤੌਰ ਤੇ ਨੌਜਵਾਨ ਜਿਹੜੇ ਅੱਜ ਪੰਜਾਬ ਦੀ ਧਰਤੀ ਤੇ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ, ਉੱਥੇ ਜਿੰਮਾਂ ਵਗੈਰਾ ਦਿੱਤੀਆਂ ਜਾ ਰਹੀਆਂ।
ਜੋ ਕਿਰਦਾਰ ਕੁਸ਼ੀ ਉਹਨਾਂ ਦੀ ਹੋਈ ਹੈ, ਇਸ ਦੇ ਖਿਲਾਫ ਕੋਈ ਕਾਨੂੰਨੀ ਜਾਂ ਲੀਗਲ ਐਕਸ਼ਨ ਲਿਆ ਜਾਏਗਾ?
ਸਭ ਤੋਂ ਵੱਡੀ ਮੰਗ ਸੀਗੀ ਹਜ਼ੂਰ ਸਾਹਿਬ ਨੰਦੇੜ ਅਤੇ ਹਰਿਦੁਆਰ ਨੂੰ ਟ੍ਰੇਨ ਜਿਹੜੀ ਸ਼ੁਰੂ ਕਰਨੀ, ਉਹ ਐਡਾ ਵੱਡਾ ਕਾਰਜ ਸੀ। ਭਾਈ ਸਰਬਜੀਤ ਸਿੰਘ ਹੋਰੀ ਵੱਖ-ਵੱਖ ਮੰਤਰੀ ਸਾਹਿਬਾਨਾਂ ਨੂੰ ਜਾ ਕੇ ਰੇਲ ਮੰਤਰੀ ਨੂੰ ਮਿਲਦੇ ਰਹੇ ਤੇ ਉਸ ਤੋਂ ਬਾਅਦ ਐਡਾ ਵੱਡਾ ਕਾਰਜ ਫਰੀਦਕੋਟ ਹਲਕੇ ਦਾ ਜੋ ਸ਼ੁਰੂ ਹੋ ਹੋਇਆ।
ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ, ਜਿਨ੍ਹਾਂ ਦੇ ਖਿਲਾਫ ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਪੋਸਟਰ ਖੂਬ ਵਾਇਰਲ ਕੀਤਾ ਜਾ ਰਿਹਾ ਹੈ। ਦਰਅਸਲ ਇਸ ਪੋਸਟਰ ਦੇ ਵਿੱਚ ਫੰਡਾਂ ਦੀ ਹੇਰਾਫੇਰੀ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਸੋ ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਉਹਨਾਂ ਦੇ ਰੱਖਿਆ ਸਕੱਤਰ ਭਾਈ ਦਲੇਰ ਸਿੰਘ ਅਤੇ ਭਾਈ ਗੁਰਪ੍ਰੀਤ ਸਿੰਘ ਹੋਰੀ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸੋ ਭਾਈ ਸਾਹਿਬ, ਭਾਈ ਦਲੇਰ ਸਿੰਘ ਜੀ, ਪਹਿਲਾਂ ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ, ਇਸ ਵੇਲੇ ਦਫ਼ਤਰ ਦੇ ਵਿੱਚ ਤੁਸੀਂ ਮੌਜੂਦ ਹੋ, ਜਿਸ ਵੇਲੇ ਸੋਸ਼ਲ ਮੀਡੀਆ ਤੇ ਇਹ ਪੋਸਟਰ ਸਰਕੂਲੇਟ ਹੋਇਆ, ਫੰਡਾਂ ਨੂੰ ਲੈ ਕੇ ਕੋਈ ਹੇਰਫੇਰ ਸੀਗੀ ਜਾਂ ਭਾਈ ਸਾਹਿਬ ਦੀ ਇਮੇਜ ਤੇ ਕੁਝ ਸਵਾਲ ਚੁੱਕਣ ਦੇ ਅਸਾਰ ਸੀਗੇ?
ਇਹਦੇ 'ਚ ਕੋਈ ਹੇਰਫੇਰ ਨਹੀਂ ਸੀ ਜੀ। ਚਾਰ ਕਰੋੜ ਨੱਬੇ ਲੱਖ ਰੁਪਈਆ ਹਰੇਕ ਐਮਪੀ ਨੂੰ ਐਮਪੀ ਫੰਡ ਆਉਂਦਾ ਜੀ।
ਜੀ।
ਉਹ ਇਲਾਕੇ ਦੇ ਵਿਕਾਸ ਦੇ ਲਈ ਆਉਂਦਾ ਜੀ। ਚਾਰ ਕਰੋੜ ਤੇ ਨੱਬੇ ਲੱਖ ਰੁਪਈਆ ਦੇਸ਼ ਦੇ ਹਰੇਕ ਐਮਪੀ ਨੂੰ ਆਉਂਦਾ।
ਹੂੰ।
ਉਹਦੇ ਵਿੱਚੋਂ ਅਸੀਂ ਪ੍ਰੋਪਰ ਜਿੰਨਾ ਫੰਡ ਸਾਡੇ ਕੋਲੇ ਆਇਆ ਸੀ, ਚਾਰ ਕਰੋੜ ਨੱਬੇ ਲੱਖ ਅਸੀਂ ਵੰਡ ਚੁੱਕੇ ਹਾਂ ਜੀ।
ਸੋ ਚਾਰ ਲੱਖ ਨੱਬੇ
ਅਸੀਂ ਉਹਨੂੰ ਵੰਡ ਚੁੱਕੇ ਹਾਂ ਜੀ, ਜਿਹੜਾ ਸਾਡੇ ਕੋਲ ਜਿੰਨਾ ਫੰਡ ਆਇਆ ਸੀ। ਉਹ ਕਾਰਨ ਕੀ ਹੈ ਜੀ, ਜਿਹੜਾ ਸਪੋਕਸਮੈਨ ਚੈਨਲ ਆ, ਜਿਹੜੀ ਉਹਨਾਂ ਨੇ ਨਿਊਜ਼ ਚੱਕੀ ਆ, ਉਹਨਾਂ ਨੇ ਸਿਰਫ ਜਿਹੜੇ ਫੰਡਾਂ ਦੇ ਬਿੱਲ ਆ ਚੁੱਕੇ, ਜਿਹੜੇ ਕੰਮ ਕੰਪਲੀਟ ਹੋ ਚੁੱਕੇ ਆ, ਉਹ ਦੋ ਕਰੋੜ ਅਠਾਸੀ ਲੱਖ ਦੇ ਕੰਮ ਕੰਪਲੀਟ ਹੋ ਚੁੱਕੇ ਆ
ਜੀ।
ਉਹਨਾਂ ਦਾ ਡਾਟਾ ਚੱਕ ਲਿਆ ਜੀ।
ਹੂੰ।
ਤੇ ਬਾਅਦ 'ਚ ਮਗਰ ਬਚ ਗਿਆ ਦੋ ਕਰੋੜ ਦੋ ਲੱਖ ਰੁਪਈਆ। ਉਹ ਸਾਡੇ ਲਈ ਤਾਂ ਪੰਜ ਛੇ ਮਹੀਨੇ ਦਾ ਜਾਰੀ ਹੋ ਚੁੱਕਿਆ ਜੀ। ਇਹ ਪ੍ਰੋਸੈਸ ਹੁੰਦਾ, ਇੱਥੋਂ ਸਾਡੇ ਤੋਂ ਜਾਂਦਾ ਡੀਸੀ ਸਾਹਿਬ ਕੋਲੇ, ਡੀਸੀ ਸਾਹਿਬ ਤੋਂ ਵੀਡੀਓ, ਵੀਡੀਓ ਤੋਂ ਜਾਂਦਾ ਗ੍ਰਾਮ ਪੰਚਾਇਤਾਂ ਕੋਲੇ, ਨਗਰ ਕੌਂਸਲ ਕੋਲੇ ਜਾਂਦਾ। ਜੇ ਉਹ ਗ੍ਰਾਮ ਪੰਚਾਇਤ ਨੇ ਉਹ ਉੱਥੇ ਉਹਨੂੰ ਵਰਤਣਾ ਹੁੰਦਾ ਅੱਗੇ। ਹੁਣ ਕਈ ਜਗ੍ਹਾ ਤੇ ਸਾਡੀਆਂ ਜਿੰਮਾਂ ਦੇ ਹਾਲ ਬਣ ਰਹੇ, ਕਿਉਂਕਿ ਲੈਂਟਰ ਪੈਣਾ ਹੌਲੀ ਹੌਲੀ ਉਸਾਰੀ ਹੋਣੀ ਹੈ, ਧਰਮਸ਼ਾਲਾ ਦੀਆਂ ਗ੍ਰਾਂਟਾਂ ਜਿਵੇਂ ਜਿਵੇਂ ਉਹਦਾ ਉਸਾਰੀ ਦਾ ਕੰਮ ਚੱਲ ਰਿਹਾ, ਉਹਨਾਂ ਦਾ ਜਿਹੜੇ ਹਜੇ ਤੱਕ ਐਨਓਸੀ ਵਗੈਰਾ ਜਿਹੜੇ ਬਿੱਲ ਆ ਸਾਡੇ ਕੋਲੇ ਹਜੇ ਆਏ ਹੀ ਨਹੀਂ। ਉਹਨਾਂ ਨੇ ਉਹ ਇਕੱਲਾ ਜਿਹੜਾ ਸਾਡਾ ਦੋ ਕਰੋੜ ਅਠਾਸੀ ਲੱਖ ਦੇ ਬਿੱਲ ਆ ਗਏ, ਉਹ ਡਾਟਾ ਚੱਕ ਲਿਆ। ਤੇ ਜਿਹੜਾ ਸਾਡਾ ਸਾਡੇ ਵੱਲੋਂ ਤਾਂ ਫੰਡ ਐਮਪੀ ਸਾਹਿਬ ਦਾ ਕੋਈ ਕਸੂਰ ਨਹੀਂਗਾ, ਐਮਪੀ ਸਾਹਿਬ ਨੇ ਉਹ ਫੰਡ ਜਾਰੀ ਕਰ ਦਿੱਤਾ, ਉਹ ਅੱਗੇ ਲਾਉਣਾ ਉਹ ਪੰਚਾਇਤਾਂ ਨੇ ਆ, ਵੀਡੀਓ ਸਾਹਿਬਾਨਾਂ ਨੇ ਲਵਾਉਣਾ, ਉਹਦੇ ਬਿੱਲ ਸਾਡੇ ਕੋਲੇ ਆ ਜਾਣਗੇ, ਉਸ ਤੋਂ ਬਾਅਦ ਉਹ ਵੀ ਸ਼ੋਅ ਹੋਣ ਲੱਗ ਜਾਊਗਾ। ਪਹਿਲੀ ਗੱਲ ਤਾਂ ਚੈਨਲ ਨੂੰ ਚਾਹੀਦਾ ਸੀ ਸਾਡੇ ਕੋਲੋਂ ਜਾਣਕਾਰੀ ਲੈ ਲੈਂਦੇ। ਅੱਜ ਪੰਜਾਬ 'ਚ ਕੋਈ ਵੀ ਆਰਟੀਆਈ ਪਾ ਕੇ ਵੀ ਜਾਣਕਾਰੀ ਲੈ ਸਕਦਾ, ਕੋਈ ਵੀ ਨਾਗਰਿਕ, ਕੋਈ ਵੀ ਵੋਟਰ ਉਹਦੀ ਜਾਣਕਾਰੀ ਲੈ ਸਕਦਾ, ਫੰਡ ਕਿੱਥੇ ਮੁਹੱਈਆ ਹੋਇਆ, ਕਿੱਥੇ ਗਿਆ। ਉਹਦੇ ਇਹਦੇ 'ਚ ਕੋਈ ਅੱਜ ਦੋ ਰਾਇਆਂ ਨਹੀਂ ਗੀਆਂ, ਉਹਦੇ ਬਾਰੇ ਉਹ ਜਾਣਕਾਰੀ ਲੈ ਸਕਦੇ ਸੀ, ਪਰ ਉਹਨਾਂ ਨੇ ਅਧੂਰੀ ਜਾਣਕਾਰੀ ਦਿੱਤੀ ਆ, ਜਿਸ ਦੇ ਕਾਰਨ ਕਿਉਂਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ ਇੱਕ ਐਮਪੀ ਨਹੀਂ, ਉਹ ਸ਼ਹੀਦ ਭਾਈ ਬੇਅੰਤ ਸਿੰਘ ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਸ੍ਰੀ ਅਕਾਲ ਤਖਤ ਸਾਹਿਬ ਸੱਚਖੰਡ ਹਰਿਮੰਦਰ ਸਾਹਿਬ ਦਾ ਬਦਲਾ ਲਿਆ, ਸੈਂਤੀ ਗੁਰੂ ਧਾਮਾਂ ਦਾ ਬਦਲਾ ਲਿਆ ਤੇ ਕੌਮ ਦਾ ਸਿਰ ਉੱਚਾ ਕੀਤਾ।
ਜੀ,
ਉਹਨਾਂ ਦੇ ਸੁਪੁੱਤਰ ਆ, ਲੋਕ ਬਹੁਤ ਪਿਆਰ ਕਰਦੇ ਆ, ਤਨ ਮਨ ਧਨ ਨਾਲ ਸਾਥ ਦਿੱਤਾ। ਤੁਹਾਡਾ ਚੈਨਲ ਦਾ ਵੀ ਧੰਨਵਾਦ ਕਰਦਾ, ਵਿਦੇਸ਼ਾਂ ਦੀਆਂ ਸੰਗਤਾਂ ਦਾ ਵੀ ਧੰਨਵਾਦ ਕਰਦਾ। ਤੁਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹੋ, ਕਿਉਂਕਿ ਜਿਹੜਾ ਇਹ ਪਰਿਵਾਰ ਹੈ ਪੀੜ੍ਹੀ ਦਰ ਪੀੜ੍ਹੀ ਚੱਲਣਾ। ਜਿਵੇਂ ਪਹਿਲਾਂ ਸਾਡੇ ਸ਼ਹੀਦਾਂ ਦਾ ਪਰਿਵਾਰ ਆ, ਬਾਬਾ ਬਿਧੀ ਚੰਦ ਦਾ ਪਰਿਵਾਰ ਆ, ਅਹ ਭਾਈ ਤਾਰੂ ਸਿੰਘ ਦਾ, ਜਿੰਨੇ ਵੀ ਸਾਡੇ ਗੁਰੂ ਸਾਹਿਬਾਨਾਂ ਦੇ।
ਹੂੰ ਗੁਰਪ੍ਰੀਤ ਸਿੰਘ ਜੀ, ਅਸੀਂ ਜ਼ਰੂਰ ਚਾਹਾਂਗੇ ਕਿ ਇਸ ਜਾਣਕਾਰੀ ਨੂੰ ਜਿਹੜਾ ਕੰਟੀਨਿਊ ਰੱਖਿਆ ਜਾਏ।
ਜੀ ਜੀ ਜਿਸ ਤਰ੍ਹਾਂ ਭਾਈ ਭਾਈ ਸਾਹਿਬ ਭਾਈ ਦਲੇਰ ਸਿੰਘ ਡੋਡ ਦੱਸ ਰਹੇ ਸੀ ਨਾ, ਜਿਸ ਤਰ੍ਹਾਂ ਇਹ ਜਿਹੜੇ ਕੁਰਬਾਨੀ ਵਾਲੇ ਸ਼ਹੀਦ ਪਰਿਵਾਰ ਹੁੰਦੇ, ਇਹਨਾਂ ਦਾ ਜਿਹੜਾ ਪੀੜ੍ਹੀ ਦਰ ਪੀੜ੍ਹੀ ਜੇ ਇਹਨਾਂ ਇਹਨਾਂ ਨੇ ਕੁਰਬਾਨੀ ਜਿਹੜੀ ਕੀਤੀ ਹੋਈ ਆ, ਉਹਦਾ ਕੌਮ ਹਮੇਸ਼ਾ ਹੀ ਮੁੱਲ ਪਾਉਂਦੀ ਰਹੀ ਹੈ। ਬਾਕੀ ਭਾਈ ਸਾਹਿਬ ਬਿੱਲਾਂ ਬਾਰੇ ਤੁਹਾਨੂੰ ਦੱਸ ਚੁੱਕੇ ਨੇ, ਪਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ,
ਜਿਸ ਦੇ ਕਾਰਨ ਸਰਕਾਰ ਨੂੰ ਬਦਨਾਮ ਕਰ ਹਰੇਕ ਮਸਲੇ ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਪਹੁੰਚਦੇ ਆ, ਚਾਹੇ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਮਸਲਾ ਹੋਵੇ, ਚਾਹੇ ਕਿਸਾਨੀ ਅੰਦੋਲਨ ਹੋਵੇ, ਜਿਹੜਾ ਵੀ ਕੋਈ ਵੀ ਮਸਲਾ ਸਾਨੂੰ ਦੱਸੋ ਜੀ ਤੇ ਅਸੀਂ ਨਹੀਂ ਐਮਪੀ ਸਾਹਿਬ ਬੋਲੇ। ਜਿਹੜਾ ਫੰਡ ਉਹ ਜਾਰੀ ਕਰ ਚੁੱਕੇ, ਉਹਦੇ ਵਿੱਚ ਇਹਨਾਂ ਨੇ ਐਡ ਕਰਤਾ ਜਿਹੜਾ ਆਪਣਾ ਪੱਚੀ ਛੱਬੀ ਦਾ, ਉਹ ਵੀ ਐਡ ਕਰਤਾ। ਪੱਚੀ ਛੱਬੀ ਦਾ ਫੰਡ ਜਿਹੜਾ ਸਾਡੇ ਕੋਲ ਜਾਰੀ ਹੋਇਆ ਉਹ ਇਕੱਤੀ ਮਾਰਚ ਨੂੰ ਜਾਰੀ ਹੋਇਆ ਜੀ। ਉਹਦੇ ਵਿੱਚੋਂ ਕੀ ਕੀ ਪੋਰਟਲ ਬੰਦ ਸੀ, ਦੇਸ਼ ਦੇ ਜਿੰਨੇ ਐਮਪੀ ਆ ਕਿਸੇ ਦਾ ਫੰਡ ਰਿਲੀਜ਼ ਨਹੀਂ ਹੋ ਰਿਹਾ ਸੀ, ਉਹ ਪੋਰਟਲ ਬੰਦ ਸੀ। ਉਹ ਹੁਣ ਅਸੀਂ ਜਲਦੀ ਚਾਰ ਕਰੋੜ ਨੱਬੇ ਲੱਖ ਸਾਡੇ ਕੋਲ ਹੈ, ਉਹ ਜਲਦੀ ਸ਼ੁਰੂ ਕਰ ਦੇਣਾ। ਪਿੰਡਾਂ ਦੇ ਵਿਕਾਸ ਵਾਸਤੇ ਜਿੰਮਾਂ ਦਿੱਤੀਆਂ ਜਾ ਰਹੀਆਂ, ਸਕੂਲਾਂ 'ਚ ਆਰਓ ਲਾਏ ਜਾ ਰਹੇ ਆ, ਬੱਚਿਆਂ ਦੇ ਖਾਣੇ ਵਾਸਤੇ ਮਿਡ ਡੇ ਮੀਲ ਦੇ ਸ਼ੈੱਡ ਬਣਾਏ ਜਾ ਰਹੇ ਆ। ਉਹ ਬੱਚਿਆਂ ਦੇ ਦੀ ਪੜ੍ਹਾਈ ਵਾਸਤੇ ਖਾਸ ਤੌਰ ਤੇ ਨੌਜਵਾਨ ਜਿਹੜੇ ਅੱਜ ਪੰਜਾਬ ਦੀ ਧਰਤੀ ਤੇ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ, ਉੱਥੇ ਜਿੰਮਾਂ ਵਗੈਰਾ ਦਿੱਤੀਆਂ ਜਾ ਰਹੀਆਂ।
ਬਿਲਕੁਲ। ਸੋ ਭਾਈ ਸਾਹਿਬ, ਜਿਸ ਤਰੀਕੇ ਦੇ ਨਾਲ ਹਾਲਾਂਕਿ ਤੁਸੀਂ ਜਿਸ ਦੱਸਿਆ ਕਿ ਆਹ ਕੁਝ ਫੰਡ ਜਿਹੜੇ ਆ ਇਹਨਾਂ ਦੇ ਕੰਮ ਜਿਹੜੇ ਮੁਕੰਮਲ ਹੋ ਚੁੱਕੇ ਆ, ਕੁਝ ਫੰਡ ਜਿਹੜੇ ਆ ਯੂਸੀ ਆ ਅੰਡਰ ਕੰਸਟਰਕਸ਼ਨ ਜਿਹਦਾ ਚੱਲ ਰਿਹਾ। ਸੋ ਲੱਗਦਾ ਨਹੀਂ ਕਿ ਜੇ ਇੱਕ ਐਮਪੀ ਦਾ ਕੰਮ ਕੇਵਲ ਰਾਸ਼ੀ ਨੂੰ ਮੁਹੱਈਆ ਕਰਵਾ ਦੇਣਾ ਨਹੀਂ, ਬਲਕਿ ਨਿਗਰਾਨੀ ਰੱਖ ਕੇ ਪੂਰੇ ਕੰਮ ਕਰਵਾਉਣਾ ਆ?
ਬਿਲਕੁਲ ਜੀ, ਸਾਡੀ ਨਿਗਰਾਨੀ ਆ ਸਾਰੇ ਕੰਮ, ਤੁਹਾਨੂੰ ਮਤਲਬ ਅੰਡਰ ਪ੍ਰੋਸੈਸ ਆ ਜੀ ਕੰਮ, ਕਿਉਂਕਿ ਅਸਾਰੀ ਹੋਣੀ ਕਿਸੇ ਚੀਜ਼ ਦੀ ਉਹਦਾ ਉਹਨਾਂ ਦੇ ਬਿੱਲ ਤਾਂ ਜਦੋਂ ਕੰਮ ਕੰਪਲੀਟ ਹੋਊਗਾ ਪੰਚਾਇਤਾਂ ਸਾਡੇ ਕੋਲੇ ਬਿੱਲ ਉਦੋਂ ਜਮ੍ਹਾਂ ਕਰਾਉਣਗੀਆਂ ਜੀ। ਉਹ ਅੰਡਰ ਪ੍ਰੋਸੈਸ ਕੰਮ ਚੱਲ ਰਿਹਾ ਜੀ, ਉਹ ਪੈਸਾ ਕਿਤੇ ਗਾਇਬ ਨਹੀਂ ਹੋਇਆ, ਕੋਈ ਖਾ ਵੀ ਨਹੀਂ ਸਕਦਾ ਪੈਸਾ, ਕਿਉਂਕਿ ਆਨਲਾਈਨ ਸਿਸਟਮ ਆ ਸਾਰਾ, ਕੋਈ ਵੀ ਚੈੱਕ ਕਰ ਸਕਦਾ ਆਰਟੀਆਈ ਪਾ ਕੇ। ਉਹਨਾਂ ਪੰਚਾਇਤਾਂ ਦੇ ਖਾਤੇ 'ਚ ਪੈਸੇ ਪਏ ਆ, ਵੀਡੀਓ ਵੀਡੀਓ ਸਾਹਿਬਾਨਾਂ ਦੇ ਖਾਤਿਆਂ 'ਚ ਪੈਸੇ ਪਏ ਆ।
ਬਿਲਕੁਲ,
ਸਾਡਾ ਪੂਰਾ ਧਿਆਨ ਆ, ਪੂਰੀ ਨਜ਼ਰ ਆ, ਅਸੀਂ ਉਹਨਾਂ ਦਾ ਉਦਘਾਟਨ ਵੀ ਕਰ ਰਹੇ ਆ, ਜਿਵੇਂ ਜਿਵੇਂ ਕੰਮ ਉਹ ਮੁਕੰਮਲ ਹੋ ਰਹੇ ਆ, ਸਾਡੀ ਪੂਰੀ ਨਜ਼ਰ ਬਣੀ ਹੋਈ ਆ।
ਬਿਲਕੁਲ। ਸੋ ਗੁਰਪ੍ਰੀਤ ਸਿੰਘ, ਜਿਸ ਤਰੀਕੇ ਦੇ ਨਾਲ ਭਾਈ ਸਰਬਜੀਤ ਸਿੰਘ ਮਲੋਆ ਹੋਰਾਂ ਦੀ ਇੱਕ ਤਰੀਕੇ ਦੇ ਨਾਲ ਕਿਰਦਾਰ ਕੁਸ਼ੀ ਕਰਨ ਦੀ ਕਹਿ ਲਓ ਵੀ ਇਹ ਕੋਸ਼ਿਸ਼ ਕੀਤੀ ਗਈ, ਕਿਉਂਕਿ ਇਹ ਸੋਸ਼ਲ ਮੀਡੀਆ ਤੇ ਕੋਈ ਵੀ ਚੀਜ਼ ਹੈ ਉਹ ਅੱਗ ਵਾਂਗੂ ਫੈਲਦੀ ਹੈ, ਆਮ ਲੋਕਾਂ ਦੇ ਵਿੱਚ ਸ਼ਾਇਦ ਬਹੁਤੀ ਜਾਣਕਾਰੀ ਨਹੀਂ ਹੋਊਗੀ ਕਿ ਫੰਡਾਂ ਦਾ ਕਿਸ ਤਰੀਕੇ ਨਾਲ ਇਸਤੇਮਾਲ ਕੀਤਾ ਜਾ ਰਿਹਾ। ਕੋਈ ਵੀ ਵਿਅਕਤੀ ਜੇਕਰ ਇਹ ਕਹੇ ਕਿ ਕੇਵਲ ਇੰਨੇ ਪਰਸੈਂਟ ਹੀ ਉਹਨਾਂ ਦੇ ਵੱਲੋਂ ਫੰਡ ਜਿਹੜੇ ਆ ਉਹ ਇਸਤੇਮਾਲ ਕੀਤੇ ਗਏ, ਤੇ ਕਿਤੇ ਨਾ ਕਿਤੇ ਲੋਕਾਂ ਦੀ ਨਿਗਾਹ ਦੇ ਵਿੱਚ ਉਹ ਇਮੇਜ ਜਿਹੜੀ ਉਹ ਬਣ ਗਈ। ਜੋ ਕਿਰਦਾਰ ਕੁਸ਼ੀ ਉਹਨਾਂ ਦੀ ਹੋਈ ਹੈ, ਇਸ ਦੇ ਖਿਲਾਫ ਕੋਈ ਕਾਨੂੰਨੀ ਜਾਂ ਲੀਗਲ ਐਕਸ਼ਨ ਲਿਆ ਜਾਏਗਾ?
ਨਹੀਂ, ਉਹ ਤਾਂ ਜੀ ਬਿਲਕੁਲ ਉਹਨਾਂ ਨਾਲ ਵਿਚਾਰ ਕਰਕੇ ਅਸੀਂ ਸ਼ੁਰੂ ਕਰਨਾ, ਇਹ ਤਾਂ ਕਰਨਾ ਹੀ ਕਰਨਾ ਗਾ। ਤੁਸੀਂ ਇਹ ਦੇਖੋ ਨਾ ਜੀ, ਜਿਸ ਤਰ੍ਹਾਂ ਜਿਸ ਟਾਈਮ ਤੋਂ ਭਾਈ ਸਾਹਿਬ ਜੀ ਤਕਰੀਬਨ ਇੱਕ ਸਾਲ ਤੋਂ ਉੱਪਰ ਸਮਾਂ ਹੋਇਆ ਭਾਈ ਸਾਹਿਬ ਸਰਬਜੀਤ ਸਿੰਘ ਜੀ ਐਮਪੀ ਬਣੇ ਨੇ, ਤੇ ਉਸ ਜਿਹੜੇ ਕੁਝ ਲੀਡਰ ਨੇ ਨਾ ਜਿਸ ਜੋ ਕਿਰਦਾਰ ਕੁਸ਼ੀ ਕਰ ਰਹੇ, ਇਹ ਉਸ ਸਦਮੇ ਚੋਂ ਅਜੇ ਬਾਹਰ ਹੀ ਨਹੀਂ ਆਏਗੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਕਿਵੇਂ ਗਏ। ਇਹਨਾਂ ਦਾ ਇੱਕ ਮਤਲਬ ਇਸ ਚੀਜ਼ ਤੇ ਅੜਿਆ ਹੋਇਆ ਕਿ ਭਾਈ ਸਰਬਜੀਤ ਸਿੰਘ ਖਾਲਸਾ ਨੇ, ਤੁਸੀਂ ਭਾਵੇਂ ਉਹਨਾਂ ਦਾ ਪਰਸਨਲੀ ਜਿਹੜਾ ਫੇਸਬੁੱਕ ਅਕਾਊਂਟ ਆ ਜਾਂ ਕਿਸੇ ਕੋਈ ਐਸਾ ਮੁੱਦਾ ਨਹੀਂ ਹੈਗਾ ਜਿਸ ਤੇ ਭਾਈ ਸਰਬਜੀਤ ਸਿੰਘ ਖਾਲਸਾ ਬੋਲਦੇ ਨਹੀਂ ਜਾਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਟੀਮ ਉਹ ਤੇ ਕੰਮ ਨਹੀਂ ਕਰਦੀ। ਭਾਈ ਸਰਬਜੀਤ ਸਿੰਘ ਖਾਲਸਾ, ਤੁਸੀਂ ਦੇਖੋ, ਪ੍ਰਧਾਨ ਮੰਤਰੀ ਦਿਵਿਆ ਯੋਜਨਾ ਹੈ, ਉਹਦੇ ਵਿੱਚ ਪਿਛਲੇ ਚਾਰ ਪੰਜ ਦਿਨ ਪਹਿਲਾਂ ਹੀ ਸਰਦਾਰ ਦਲੇਰ ਸਿੰਘ ਡੋਡੋਰੀ ਤੇ ਸਾਰੀ ਟੀਮ ਜਿਹੜੇ ਆਪਣੇ ਅੰਗਹੀਨ ਲੋਕ ਨੇ ਉਹਨਾਂ ਲਈ ਹੈਲਪ ਕਰਕੇ ਹਟੇ ਨੇ, ਉਹਨਾਂ ਲਈ ਜੋ ਸਹੂਲਤਾਂ ਆਉਂਦੀਆਂ ਨੇ ਸੈਂਟਰ ਗਵਰਨਮੈਂਟ ਵੱਲੋਂ ਉਹ ਸਾਰੇ ਕਾਰਜ ਕਰਕੇ ਹਟੇ ਨੇ। ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਮੁੱਦਾ ਦੇਖ ਲਓ, ਫਰੀਦਕੋਟ ਦੇ ਵਿੱਚ ਸ਼ੂਟਿੰਗ ਰੇਂਜ ਸਥਾਪਿਤ ਕੀਤੀ ਭਾਈ ਸਰਬਜੀਤ ਸਿੰਘ ਨੇ, ਐਡਾ ਵੱਡਾ ਕਾਰਜ ਹੈ ਇਹ। ਮੁਕਤਸਰ ਸਾਹਿਬ ਦੇ ਵਿੱਚ ਨੌਜਵਾਨ ਤੇ ਝੂਠਾ ਪਰਚਾ।
ਬਿਲਕੁਲ, ਮੈਂ ਜ਼ਰੂਰ ਚਾਹੂੰਗੀ ਜੀ ਗੁਰਪ੍ਰੀਤ ਸਿੰਘ, ਅਸੀਂ ਜ਼ਰੂਰ ਚਾਹਾਂਗੇ ਕਿ ਜਿਹੜੇ ਫਰੀਦਕੋਟ ਹਲਕੇ ਦੇ ਤੁਹਾਡੀਆਂ ਪ੍ਰਾਪਤੀਆਂ ਹੈਗੀਆਂ ਮੋਟੀਆਂ-ਮੋਟੀਆਂ, ਉਹ ਜ਼ਰੂਰ ਇੱਕ ਵਾਰ ਸੰਗਤ ਨੂੰ ਦੱਸੀਆਂ ਜਾਣ।
ਤੁਸੀਂ ਦੇਖੋ, ਸਭ ਤੋਂ ਵੱਡੀ ਮੰਗ ਸੀਗੀ ਹਜ਼ੂਰ ਸਾਹਿਬ ਨੰਦੇੜ ਅਤੇ ਹਰਿਦੁਆਰ ਨੂੰ ਟ੍ਰੇਨ ਜਿਹੜੀ ਸ਼ੁਰੂ ਕਰਨੀ, ਉਹ ਐਡਾ ਵੱਡਾ ਕਾਰਜ ਸੀ। ਭਾਈ ਸਰਬਜੀਤ ਸਿੰਘ ਹੋਰੀ ਵੱਖ-ਵੱਖ ਮੰਤਰੀ ਸਾਹਿਬਾਨਾਂ ਨੂੰ ਜਾ ਕੇ ਰੇਲ ਮੰਤਰੀ ਨੂੰ ਮਿਲਦੇ ਰਹੇ ਤੇ ਉਸ ਤੋਂ ਬਾਅਦ ਐਡਾ ਵੱਡਾ ਕਾਰਜ ਫਰੀਦਕੋਟ ਹਲਕੇ ਦਾ ਜੋ ਸ਼ੁਰੂ ਹੋ ਹੋਇਆ। ਹਜ਼ੂਰ ਸਾਹਿਬ ਤੋਂ ਲੈ ਫਰੀਦਕੋਟ ਤੋਂ, ਫਿਰੋਜ਼ਪੁਰ ਤੋਂ ਲੈ ਕੇ ਹਜ਼ੂਰ ਸਾਹਿਬ ਤੱਕ ਜਿਹੜੀ ਹੈ ਉਹ ਟ੍ਰੇਨ ਸ਼ੁਰੂ ਹੋਈ ਹੈ। ਪੰਜਾਬ ਦਾ ਪਾਣੀਆਂ ਦਾ ਮੁੱਦਾ ਸੀ। ਤੁਸੀਂ ਇੱਥੋਂ ਤੱਕ ਦੇਖੋ, ਜਿੱਥੇ ਉਹ ਧਾਰਮਿਕ ਆਪਣੇ ਗਵਰਨਮੈਂਟ ਦੇ ਜੋ ਮੁੱਦੇ ਨੇ ਉਹਨਾਂ ਦੇ ਹੀ ਕੰਮ ਕਰਦੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ, ਪਿਛਲੇ ਦਿਨੀ ਏਅਰ ਇੰਡੀਆ ਨੇ ਉਹਨਾਂ ਨੂੰ ਉਹਨਾਂ ਨਾਲ ਬਦਸਲੂਕੀ ਕੀਤੀ, ਉਸ ਤੇ ਵੀ ਭਾਈ ਸਰਬਜੀਤ ਸਿੰਘ ਦਾ ਬਿਆਨ ਹੈ। ਕਿਸੇ ਪੰਜਾਬ ਦੇ ਲੀਡਰ ਦਾ ਉਸ ਚੀਜ਼ ਤੇ ਬਿਆਨ ਨਹੀਂ ਆਇਆ, ਪਰ ਸਰਬਜੀਤ ਸਿੰਘ ਖਾਲਸਾ ਨੇ ਉਸ ਚੀਜ਼ ਦੀ ਨਿਖੇਧੀ ਕੀਤੀ ਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਏਅਰ ਇੰਡੀਆ ਨੇ ਬਦਸਲੂਕੀ ਕੀਤੀ, ਉਹਦਾ ਵੀ ਐਕਸ਼ਨ ਲਿਆ। ਹੈਦਰਾਬਾਦ ਜੰਗਲ ਕੱਟਣ ਦੀ ਜੋ ਆਮ ਹੀ ਆਪਾਂ ਵੀਡੀਓ ਸੋਸ਼ਲ ਮੀਡੀਆ ਤੇ ਦੇਖੇ ਨੇ, ਉਸ ਬਾਰੇ ਵੀ ਚਿੱਠੀ ਲਿਖੀ। ਹਰ ਇੱਕ ਮੁੱਦੇ ਤੇ ਭਾਈ ਸਰਬਜੀਤ ਸਿੰਘ ਖਾਲਸਾ ਬੋਲਦੇ ਨੇ। ਤੁਸੀਂ ਪੰਜਾਬ ਦੇ ਤੇਰਾਂ ਐਮਪੀ ਨੇ, ਉਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਚੈੱਕ ਕਰਕੇ ਦੇਖੋ ਕਿ ਉਹ ਕੀ ਕਾਰਜ ਕਰ ਰਹੇ ਨੇ। ਠੀਕ ਹੈ, ਸਾਡੀ ਜਿਹੜੀ ਟੀਮ ਹੈ ਉਹ ਅਸੀਂ ਛੋਟੀ ਹੋ ਸਕਦੀ ਹੈ, ਮਤਲਬ ਅਸੀਂ ਲੋਕਾਂ ਤੱਕ ਉਹ ਗੱਲ ਨਹੀਂ ਪਹੁੰਚਾ ਸਕਦੇ ਜਿਹੜੀਆਂ ਜੇ, ਕਿਉਂਕਿ ਜਿਹੜੀਆਂ ਵੱਡੀਆਂ ਕੰਪਨੀਆਂ ਹੁੰਦੀਆਂ ਨੇ ਉਹਨਾਂ ਦੇ I T cell, I T ਟੀਮਾਂ ਵੱਡੀਆਂ ਹੁੰਦੀਆਂ ਨੇ। ਜਦੋਂ ਕਿਰਦਾਰ ਕੁਸ਼ੀ ਕਿਸੇ ਦੀ ਕਰਨੀ ਹੁੰਦੀ ਹੈ, ਸਾਡੇ ਕੋਲ ਇੱਕ ਭਾਈ ਸਰਬਜੀਤ ਸਿੰਘ ਖਾਲਸਾ ਨੇ, ਇੱਕ ਬੜੇ ਸੁਲਝੇ ਹੋਏ ਸਿੱਧੇ ਸਾਦੇ ਇਨਸਾਨ ਨੇ ਜਿਨ੍ਹਾਂ ਦੇ ਵਿੱਚ ਕੋਈ ਵਾਲ ਫੇਰ ਨਹੀਂ ਹੁੰਦਾ। ਹਰ ਬੰਦੇ ਨੂੰ ਉਹ ਗਰਾਊਂਡ ਤੇ ਜਾ ਕੇ ਮਿਲਦੇ ਨੇ, ਹਰ ਪਰਿਵਾਰ ਤੱਕ ਗਰਾਊਂਡ ਤੇ ਜਾ ਕੇ ਮਿਲਦੇ ਨੇ। ਭਾਈ ਸਰਬਜੀਤ ਸਿੰਘ ਦੀ ਧਰਮ ਪਤਨੀ ਬੀਬੀ ਸੰਦੀਪ ਕੌਰ ਹੈ, ਉਹ ਹਰ ਪਰਿਵਾਰ ਤੱਕ ਦੁੱਖ ਤਕਲੀਫ ਦੇ ਵਿੱਚ ਨਿੱਜੀ ਤੌਰ ਤੇ ਜਾ ਕੇ ਮਿਲਦੇ ਨੇ। ਪਿੱਛੇ ਜੇ ਸਾਡੇ ਇੱਧਰ ਫਰੀਦਕੋਟ ਹਲਕੇ ਦੇ ਵਿੱਚ ਦੋ ਇੱਕ ਦੋ ਨੌਜਵਾਨ ਸ਼ਹੀਦ ਹੋਏ ਸੀਗੇ ਅਗਨੀ ਅਗਨੀਵੀਰ ਯੋਜਨਾ ਦੇ ਵਿੱਚ, ਉੱਥੋਂ ਤੱਕ ਵੀ ਭਾਈ ਦਲੇਰ ਸਿੰਘ ਡੋਡ ਜਾ ਕੇ ਉਹਨਾਂ ਦੇ ਪਰਿਵਾਰ ਤੱਕ ਮਿਲ ਕੇ ਆਏ ਨੇ। ਕੋਈ ਲੀਡਰ ਉਹਨਾਂ ਦੇ ਘਰਾਂ 'ਚ ਨਹੀਂ ਜਾਂਦਾ, ਪਰ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਹਲਕੇ ਦੇ ਵਿੱਚ ਬੜੀ ਚੜ੍ਹਦੀ ਕਲਾ ਨਾਲ ਵਿਚਰਦੇ ਨੇ। ਆਪਣੇ ਜਿੰਨੇ ਲੋਕ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਨੇ। ਖਾਸ ਕਰਕੇ ਸਾਨੂੰ ਇੱਕ ਸਾਲ ਹੋਇਆ, ਇੱਕ ਸਾਲ ਦੇ ਵਿੱਚ ਇੱਕ ਐਮਪੀ ਨੇ ਇੰਨਾ ਕੰਮ ਕਰ ਦੇਣਾ, ਆਪਣੇ ਜਿਹੜੇ ਪੰਜ ਕਰੋੜ ਦੇ ਤਕਰੀਬਨ ਇੱਕ ਸਾਲ ਦੇ ਫੰਡ ਨੇ ਉਹ ਆਪਣੇ ਲੋਕਾਂ ਦੇ ਵਿੱਚ ਵੰਡ ਦੇਣੇ। ਕਿਸੇ ਹੋਰ ਐਮਪੀ ਦੇ ਤੁਸੀਂ ਫੰਡਾਂ ਦਾ ਜ਼ਿਕਰ ਕੀਤਾ ਗਾ? ਭਾਈ ਸਰਬਜੀਤ ਸਿੰਘ ਖਾਲਸਾ ਹੀ ਟਾਰਗੇਟ ਕਿਉਂ ਕੀਤੇ ਗਏ? ਤੇ ਤੁਸੀਂ ਏਦਾਂ ਇਹ ਵੀ ਇਹ ਵੀ ਕਰਨਾ ਚਾਹੀਦਾ ਹੈ ਕਿ ਜਿੱਥੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਫੰਡਾਂ ਦਾ ਜ਼ਿਕਰ ਕੀਤਾ, ਉੱਥੇ ਜਿਹੜੇ ਪੰਜਾਬ ਦੇ ਗਿਆਰਾਂ ਐਮਪੀ ਹੋਰ ਨੇ ਉਹਨਾਂ ਦਾ ਵੀ ਕਰਨਾ ਚਾਹੀਦਾ।
ਬਿਲਕੁਲ ਜੀ।
ਦੂਸਰੇ ਨੰਬਰ ਤੇ ਜੀ ਇੱਕ ਹੋਰ ਤੁਹਾਡੀ ਜਾਣਕਾਰੀ ਦੇ ਦੇਵਾਂ, ਮੈਂ ਤੁਹਾਨੂੰ ਵਾਧਾ ਕਰ ਦੇਵਾਂ, ਪੰਜ ਕਰੋੜ ਤੋਂ ਇਲਾਵਾ ਪ੍ਰਧਾਨ ਮੰਤਰੀ ਸੜਕ ਸੜਕ ਯੋਜਨਾ ਸਕੀਮ ਦੇ ਤਹਿਤ ਅਸੀਂ ਹੁਣ ਤੱਕ ਨੌ ਸੜਕਾਂ ਬਣਾ ਚੁੱਕੇ ਆ, ਮੁਕੰਮਲ ਹੋ ਗਈਆਂ। ਨੀਂਹ ਪੱਥਰ ਨਹੀਂ ਇਕੱਲੇ ਰੱਖੇ, ਨੀਂਹ ਪੱਥਰ ਰੱਖਦਿਆਂ ਸਾਰ ਉਹ ਮੁਕੰਮਲ ਬਣ ਗਏ ਆ। ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ, ਮੈਂ ਤੁਹਾਨੂੰ ਉਹਦਾ ਡਾਟਾ ਵੀ ਭੇਜ ਦੂੰ, ਜਿਨ੍ਹਾਂ ਤੇ ਪਚਾਨਵੇਂ ਕਰੋੜ ਰੁਪਈਆ ਖਰਚ ਆਇਆ, ਪਚਾਨਵੇਂ ਕਰੋੜ। ਵੱਖ-ਵੱਖ ਪਿੰਡਾਂ ਨੂੰ ਜਿਹੜੀਆਂ ਉਹ ਸੜਕਾਂ ਜਾ ਰਹੀਆਂ, ਪਛੜੇ ਹੋਏ ਪਿੰਡਾਂ ਨੂੰ ਸੜਕਾਂ ਜਾ ਰਹੀਆਂ, ਉਹਨਾਂ ਦੀ ਜ਼ਮੀਨ ਜਾਇਦਾਦ ਮਹਿੰਗੀ ਹੋ ਗਈ, ਉੱਥੇ ਅਹ ਲੋਕਾਂ ਨੂੰ ਸੁੱਖ ਸਹੂਲਤਾਂ ਮਿਲ ਗਈਆਂ ਅਸੀਂ ਜਿੱਥੇ ਜਿਹੜਾ ਪੰਜ ਕਰੋੜ ਦੀ ਰਾਸ਼ੀ ਤੋਂ ਇਲਾਵਾ ਵੀ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਉਹ ਲੋਕਾਂ 'ਚ ਲਿਆ ਰਹੇ ਆ, ਉਹਨਾਂ ਨੂੰ ਵੱਡੇ ਪੱਧਰ ਤੇ ਜਿਵੇਂ ਸੜਕਾਂ ਦਾ ਹੋਇਆ, ਜਿਵੇਂ ਤੁਹਾਨੂੰ ਸਾਡੇ ਗੁਰਪ੍ਰੀਤ ਸਿੰਘ ਜੋ ਐਸਡੀਓ ਨੇ ਐਮਪੀ ਸਾਹਿਬ ਦੇ ਇਹਨਾਂ ਨੇ ਜਾਣਕਾਰੀ ਦਿੱਤੀ ਆ, ਟ੍ਰੇਨ ਤਖਤ ਸ੍ਰੀ ਹਜੂਰ ਸਾਹਿਬ ਨੂੰ ਮਾਲਵੇ ਦੇ ਲੋਕਾਂ ਦੀ ਬਹੁਤ ਚਿਰ ਦੀ ਮੰਗ ਸੀ।
ਜੀ।
ਜਿਹੜਾ ਮਾਲਵਾ ਏਰੀਆ ਜਿੰਨਾ ਸ੍ਰੀ ਮੁਕਤਸਰ ਸਾਹਿਬ, ਸ੍ਰੀ ਫਿਰੋਜ਼ਪੁਰ, ਆਪਣਾ ਫਰੀਦਕੋਟ, ਮੋਗਾ, ਇਹਨਾਂ ਲੋਕਾਂ ਦੀ ਮੰਗ ਸੀ ਬਹੁਤ ਸਮੇਂ, ਅੰਮ੍ਰਿਤਸਰ ਸਾਹਿਬ ਜਾਣਾ ਪੈਂਦਾ ਤੇ ਬਠਿੰਡੇ ਜਾਣਾ ਪੈਂਦਾ ਸੀ, ਮੰਗ ਸੀ, ਉਹ ਮੰਗ ਪੂਰੀ ਕੀਤੀ। ਇਸੇ ਤਰ੍ਹਾਂ ਹਿੰਦੂ ਵੀਰਾਂ ਦੀ ਕਿਸੇ ਨਾਲ ਕੋਈ ਵਿਤਕਰਾ ਨਹੀਂ ਗਾ। ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਸਾਰੇ ਧਰਮਾਂ ਦਾ ਸਤਿਕਾਰ ਸੀ, ਉਸੇ ਤਰ੍ਹਾਂ ਹੀ ਅਸੀਂ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹਰਿਦੁਆਰ ਨੂੰ ਇੱਕ ਟ੍ਰੇਨ ਚਲਾਉਣ ਵਾਸਤੇ ਐਮਪੀ ਸਾਹਿਬ ਨੇ ਉਹ ਵੀ ਚਲਾਈ ਆ, ਕੋਸ਼ਿਸ਼ ਕੀਤੀ ਪੂਰੀ।
ਸੋ ਬਹੁਤ ਬਹੁਤ ਧੰਨਵਾਦ
ਜਾਣ ਬੁੱਝ ਕੇ ਉਸ ਚਿਹਰੇ ਨੂੰ ਬਦਨਾਮ ਕੀਤਾ ਜਾ ਰਿਹਾ ਵੀ ਇਹ ਆਉਣ ਵਾਲੇ ਸਮੇਂ 'ਚ ਜਿਹੜੇ ਜੇ ਸ਼ਹੀਦ ਪਰਿਵਾਰ ਅੱਗੇ ਆ ਗਏ, ਜਿਨ੍ਹਾਂ ਨੂੰ ਲੰਮੇ ਸਮੇਂ ਤੋਂ ਸਾਡੇ ਆਪਣੇ ਅਕਾਲੀ ਖਵਾਉਣ ਵਾਲਿਆਂ ਨੇ, ਪੰਥਕ ਖਵਾਉਣ ਵਾਲਿਆਂ ਨੇ, ਜਿਨ੍ਹਾਂ ਦੇ ਸ਼ਹੀਦਾਂ ਦੇ ਡੁੱਲੇ ਹੋਏ ਖੂਨ ਦਾ ਕਰਕੇ ਆਪਦੇ ਪੰਜ ਪੰਜ ਵਾਰੀ ਮੁੱਖ ਮੰਤਰੀ ਬਣੇ, ਉਹਨਾਂ ਸ਼ਹੀਦ ਪਰਿਵਾਰਾਂ ਦੀ ਸਾਰ ਨਹੀਂ ਲਈ। ਅੱਜ ਲੋਕਾਂ ਨੇ, ਪੰਜਾਬ ਦੇ ਵੋਟਰਾਂ ਨੇ, ਸਿੱਖਾਂ ਨੇ ਉਹਨਾਂ ਉਹਨਾਂ ਨੂੰ ਸਾਰ ਲਈ, ਉਹਨਾਂ ਨੂੰ ਉੱਚਾ ਚੱਕਿਆ, ਉਹਨਾਂ ਪਰਿਵਾਰਾਂ ਨੂੰ ਐਮਪੀ ਬਣਾਇਆ ਤੇ ਉਹਨਾਂ ਪਰਿਵਾਰਾਂ ਦੀ ਕਿਰਦਾਰ ਕੁਸ਼ੀ ਜਾਣਬੁੱਝ ਕੇ ਕੀਤੀ ਜਾ ਰਹੀ ਵੀ ਇਹ ਇਹ ਆਉਣ ਵਾਲੇ ਸਮੇਂ 'ਚ ਸੱਚੀ ਸੁੱਚੀ ਅਕਾਲੀ ਸਰਕਾਰ, ਸੱਚੇ ਸੁੱਚੇ ਪੰਥਕ ਲੋਕ ਅੱਗੇ ਨਾ ਆਏ।
ਗੁਰਪ੍ਰੀਤ ਜੀ, ਦੂਜੀ ਚੀਜ਼ ਗੱਲ ਇਹ ਵੀ ਹੈ ਨਾ ਕਿ ਇੱਕ ਪੰਜਾਬ ਦੇ ਵਿੱਚ ਇੱਕ ਅੱਜ ਹੀ ਇੱਕ ਕੱਲ ਇੱਕ ਮਤਲਬ ਇੱਕ ਚੰਗੀ ਸ਼ਖਸੀਅਤ, ਮਤਲਬ ਜਿਹੜੇ ਕਾਰੋਬਾਰੀ ਸੀ, ਉਹਨਾਂ ਦਾ ਕਤਲ ਹੋਇਆ, ਉਸ ਚੀਜ਼ ਨੂੰ ਵੀ
ਜਿਹੜੇ ਜਿਨ੍ਹਾਂ ਜਿਹੜੇ ਪੰਜਾਬ ਨੂੰ ਬਿਲੋਂਗ ਵੀ ਨਹੀਂ ਕਰਦੇ, ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਵੀ ਬਣਾਏ ਗਏ ਆ, ਕੋਈ ਬੋਲਿਆ?
ਹੂੰ
ਰਾਜ ਸਭਾ ਦੇ ਮੈਂਬਰ ਬਣਾਇਆ ਗਿਆ, ਕੋਈ ਬੋਲਿਆ? ਹਰੇਕ ਪੰਥਕ ਮਸਲੇ ਤੇ ਬੋਲਦੇ। ਜਾਣਬੁੱਝ ਕੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਦਿਸ ਰਿਹਾ ਕਿ ਇਹ ਲੋਕ ਅੱਗੇ ਆ ਰਹੇ, ਲੋਕ ਇਹਨਾਂ ਨੂੰ ਪਿਆਰ ਕਰ ਰਹੇ ਆ, ਇਹ ਇਹ ਪੰਥ ਦੇ ਜਿਹੜੀਆਂ ਸ਼ਖਸੀਅਤਾਂ ਨੂੰ ਜਾਣਬੁੱਝ ਕੇ ਭੰਡਿਆ ਜਾ ਰਿਹਾ ਜੀ।
ਜੀ ਬਿਲਕੁਲ। ਸੋ ਜੀ ਗੁਰਪ੍ਰੀਤ ਸਿੰਘ, ਤੁਸੀਂ ਬੀਤੇ ਦਿਨਾਂ ਦੀ ਕਿਸੇ ਘਟਨਾ ਦਾ ਜ਼ਿਕਰ ਕਰ ਰਹੇ ਸੀਗੇ।
ਹਾਂਜੀ, ਉਹ ਇਦਾਂ ਸੀਗਾ ਜੀ ਕਿ ਹੁਣ ਜੇ ਆਪਾਂ ਕੱਲ ਪਰਸੋਂ ਹੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮਾੜੀ ਘਟਨਾ ਵਾ ਕਤਲ ਹੋਇਆ, ਉਹ ਸਾਰਾ ਉਸ ਕਤਲ ਤੋਂ ਧਿਆਨ ਭਟਕਾਉਣ ਦੇ ਵਾਸਤੇ ਭਾਈ ਸਰਬਜੀਤ ਸਿੰਘ ਨੂੰ ਖਾਲਸਾ ਨੂੰ ਟਾਰਗੇਟ ਕਰਨ ਲਈ ਉਹ ਨਿਊਜ਼ ਚਲਾਈ ਜਾ ਰਹੀ ਹੈ, ਕਿਉਂਕਿ ਜਿਹੜਾ ਪੰਥਕ ਵੋਟ ਬੈਂਕ ਹੈ, ਪੰਥਕ ਜਿਹੜੀ ਨਜ਼ਰੀਏ ਤੋਂ ਆ, ਉਹ ਸਾਰੀਆਂ ਜਿਹੜੀਆਂ ਪੰਥਕ ਸ਼ਖਸੀਅਤਾਂ ਨੇ ਉਹ ਭਾਈ ਸਰਬਜੀਤ ਸਿੰਘ ਨੂੰ ਪਿਆਰ ਕਰਦੀਆਂ ਨੇ, ਕਿ ਇਹ ਇੱਕ ਵੱਖਰੀ ਤਰ੍ਹਾਂ ਨਾਲ ਇੱਕ ਚੀਜ਼ ਨੂੰ ਚਲਾ ਦਿੱਤਾ ਜਾਵੇ ਕਿ ਲੋਕਾਂ ਦਾ ਜਿਹੜਾ ਧਿਆਨ ਆ ਉਹ ਇਹਨਾਂ ਚੀਜ਼ਾਂ ਵੱਲ ਹੋ ਜਾਵੇ।
ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।